ਹੁਣ ਸਾਨੂੰ ਨਫ਼ਰਤ ਕਿਉਂ ਹੈ? ਸਾਡੇ ਅੰਦਰ ਗਿਆਨ ਨਹੀਂ ਹੈ। ਸਾਡੇ ਅੰਦਰ ਊਚ ਨੀਚ ਕਿਉਂ ਹੈ? ਸਾਡੇ ਅੰਦਰ ਗਿਆਨ ਨਹੀਂ ਹੈ। ਸਾਡੇ ਅੰਦਰ ਛੂਤ ਛਾਤ ਕਿਉਂ ਹੈ? ਸਾਨੂੰ ਗਿਆਨ ਨਹੀਂ ਹੈ। ਸਾਡੇ ਅੰਦਰ ਕ੍ਰੋਧ ਕਿਉਂ ਹੈ? ਸਾਨੂੰ ਗਿਆਨ ਨਹੀਂ ਹੈ। ਸਾਡੇ ਅੰਦਰ ਲੋਭ ਕਿਉਂ? ਸਾਨੂੰ ਗਿਆਨ ਨਹੀਂ ਹੈ। ਕੋਈ ਚੀਜ਼ ਨਹੀਂ ਜਿਹੜੀ ਸਾਡੇ ਨਾਲ ਜਾਣੀ, ਇੱਕੋ ਚੀਜ਼ ਸਾਡੇ ਨਾਲ ਜਾਏਗੀ, ਜਿਹੜਾ ਸਾਡਾ ਅੱਛਾ ਕਰਮ ਕੀਤਾ ਹੋਇਆ, ਕਿਸੇ ਦੀ ਸੇਵਾ ਕੀਤੀ ਹੋਈ ਹੈ, ਗੁਰੂ ਦਾ ਹੁਕਮ ਮੰਨਿਆ ਹੋਇਆ ਹੈ, ਮੈਡੀਟੇਸ਼ਨ ਕੀਤਾ ਹੋਇਆ ਹੈ, ਪਾਠ ਕੀਤਾ ਹੋਇਆ ਹੈ, ਰੱਬ ਦਾ ਜਸ ਕੀਤਾ ਹੋਇਆ ਹੈ, ਉਹ ਸਾਡੇ ਨਾਲ ਚੀਜ਼ਾਂ ਜਾਣਗੀਆਂ, ਉਹ ਹੀ ਸਾਡੀ ਗਵਾਹੀ ਦੇਣਗੀਆਂ, ਉਹ ਹੀ ਸਾਨੂੰ ਜਨਮ ਦਿਵਾਉਣਗੀਆਂ, ਉਹ ਹੀ ਰੱਬ ਦੇ ਕੋਲ ਸਾਨੂੰ ਪਹੁੰਚਾਉਣਗੀਆਂ, ਹੋਰ ਕੋਈ ਚੀਜ਼ ਨਹੀਂ। ਸਭ ਚੀਜ਼ ਇੱਥੇ ਰਹਿ ਜਾਣੀ ਹੈ। ਇਹ ਤਾਂ ਇੱਕ ਦੁਨਿਆਵੀ ਚੀਜ਼ ਡੰਬਰ ਹੈ, ਇਹ ਬੰਦਾ ਚਾਈ ਬੈਠਾ ਹੈ ਤੇ ਨਾਲ ਕੁਛ ਨਹੀਂ ਜਾਣਾ। ਜਿੱਦਣ ਜਾਏਗਾ, ਬਾਡੀ ਜਾਣੀ ਇਕੱਲੀ, ਇੱਕ ਸੂਈ ਵੀ ਨਾਲ ਨਹੀਂ ਜਾਣੀ। ਜਿਹੜੇ ਕੱਪੜੇ ਪਾਏ ਹੁੰਦੇ ਨੇ, ਉਹ ਵੀ ਉਦਣ ਲਾਹ ਲੈਣਗੇ ਅਗਲੇ, ਉਹ ਵੀ ਨਹੀਂ ਨਾਲ ਜਾਣੇ। ਤੇ ਇਸ ਕਰਕੇ ਠੀਕ ਹੈ, ਕਿਰਤ ਕਰੋ, ਆਪਦੀ ਰੋਟੀ ਕਮਾਓ, ਕਿਰਤ ਕਰੋ, ਦੂਜੇ ਦੀ ਸੇਵਾ ਕਰੋ, ਕਿਰਤ ਕਰੋ, ਦੂਜੇ ਵਾਸਤੇ ਦਇਆ ਰੱਖੋ, ਪਰ ਕਦੀ ਇਹੋ ਜਿਹਾ ਕੰਮ ਨਾ ਕਰੋ ਕਿ ਚਿੰਤਾ ਦੇ ਨਾਲ ਬਿਮਾਰ ਹੀ ਹੋ ਜਾਓ, ਆਹ ਕੀ ਬਣੇਗਾ, ਆਹ ਕੀ ਬਣੇਗਾ। ਸਭ ਠੀਕ ਬਣੇਗਾ। ਰੱਬ ਨੂੰ ਸਾਡਾ ਫਿਕਰ ਹੈ, ਅਸੀਂ ਕੋਈ ਅਵਾਰਾ ਆਦਮੀ ਨਹੀਂ, ਸਾਡਾ ਕੋਈ ਮਾਲਕ ਹੈ। ਕਿ ਹਰ ਬੰਦੇ ਦਾ ਮਾਲਕ ਸਿਰ ਤੇ ਬੈਠਾ ਹੈ, ਉਹਨੂੰ ਫਿਕਰ ਹੀ ਕੀ ਕਰਨਾ ਹੈ। ਅਸੀਂ ਕਿਉਂ ਫਿਕਰ ਕਰੀਏ ਜਦੋਂ ਸਾਡਾ ਪਿਤਾ ਸਾਡਾ ਜਿੰਦਾ ਬੈਠਾ ਹੈ? ਜੋ ਕੁਝ ਕਰੇਗਾ, ਸਾਨੂੰ ਸੱਤ ਵਚਨ ਕਰਨਾ ਪਏਗਾ। ਉਹ ਸਾਡੇ ਵਾਸਤੇ ਠੀਕ ਕਰੇਗਾ, ਸਾਡੇ ਫੈਸਲੇ ਉਹ ਠੀਕ ਕਰੇਗਾ, ਸਾਡੇ ਵਾਸਤੇ ਉਹਨੇ ਪ੍ਰੋਗਰਾਮ ਠੀਕ ਬਣਾਏ ਹੀ ਹੋਏ ਨੇ। ਅਸੀਂ ਦਖਲ ਵਿੱਚ ਦਿਆਂਗੇ ਤੇ ਹੋ ਸਕਦਾ ਥੋੜ੍ਹਾ ਜਿਹਾ ਖਰਾਬੀ ਆ ਜਾਏ। ਤੇ ਇਸ ਕਰਕੇ ਹਰ ਤਰੀਕੇ ਦੇ ਨਾਲ ਅੱਜ ਖਰਾਬ ਕੰਮ ਹੋ ਹੀ ਰਹੇ ਨੇ, ਉਹ ਇਸ ਕਰਕੇ ਰਹੇ ਨੇ, ਮਨ ਜਿਹੜਾ ਹੈ ਅਨਕੰਟਰੋਲ ਹੋਇਆ ਹੈ, ਮਨ ਤੇ ਕੋਈ ਕੰਟਰੋਲ ਨਹੀਂ ਹੈ। ਬੰਦਾ ਆਪਦੇ ਮਨ ਦੇ ਨਾਲ ਹੀ ਸਭ ਕੁਝ ਕਰੀ ਜਾਂਦਾ ਤੇ ਮਗਰੋਂ ਕਹਿੰਦਾ ਮੈਂ ਠੀਕ ਕੀਤਾ ਹੈ। ਇੰਨਾ ਨਹੀਂ ਪਤਾ ਤੂੰ ਸਾਰੇ ਕੰਮ ਗਲਤ ਕਰ ਗਿਆ। ਪਰ ਕਿਉਂ? ਉਹ ਗਲਤੀ ਮੰਨਣ ਨੂੰ ਵੀ ਤਿਆਰ ਹੈ ਨਹੀਂ। ਤੇ ਜੇ ਗਲਤੀ ਮੰਨਣ ਨੂੰ ਤਿਆਰ ਨਹੀਂ ਤੇ ਹੋਰ ਦੁਖੀ ਹੋ ਗਿਆ। ਤੇ ਇਸ ਕਰਕੇ ਹਰ ਵੇਲੇ ਖਿਆਲ ਕਰੋ, ਮਨ ਤੇ ਕੰਟਰੋਲ ਕਰੋ। ਗੁਰੂ ਨਾਨਕ ਸਾਹਿਬ ਦੀ ਹਸਤੀ ਕਹਿੰਦੀ, ਹੇ ਮਨ ਮੇਰਿਆ, ਸਦਾ ਰਹੋ ਹਰ ਨਾਲੇ। ਮਹਾਰਾਜ ਕਹਿੰਦਾ ਹੈ, ਹਰੀ ਨੂੰ ਆਂਹਦਾ, ਮੇਰੇ ਨਾਲ ਰਹੋ, ਮਨ ਨੂੰ ਆਂਹਦਾ, ਮੇਰੇ ਨਾਲ ਹੀ ਰਹੋ, ਤੇ ਕਦੀ ਵਰੀ ਹੋਏਗੀ ਨਹੀਂ। ਇਹ ਸਾਨੂੰ ਸਮਝਾਉਣ ਵਾਸਤੇ ਫੇਰ ਬਾਣੀ ਚ ਆ ਗਿਆ, ਜੇ ਵਿਸਰੇ ਤੇ ਸਭ ਕੁਝ ਲਾਗੂ, ਚੀਤ ਆਵੇਂ ਤਾਂ ਸੇਵਾ। ਮਹਾਰਾਜ ਆਂਹਦੇ ਨੇ, ਜਦੋਂ ਤੂੰ ਮੇਰੇ ਮਨ ਦੇ ਅੰਦਰ ਹੁੰਨਾ ਹੈ, ਮੇਰਾ ਤੇਰੇ ਨਾਲ ਜੁੜਿਆ ਹੁੰਨਾ, ਕੋਈ ਚੀਜ਼ ਲਾਗੂ ਨਹੀਂ ਹੁੰਦੀ, ਬੁਰਿਆਈ ਮੇਰੇ ਨੇੜੇ ਨਹੀਂ ਆਉਂਦੀ। ਤੇ ਜਦੋਂ ਮੇਰੇ ਮਨ ਚੋਂ ਨਿਕਲਿਆ ਹੁੰਦਾ ਹੈ, ਬੁਰਿਆਈ ਤਾਂ ਛਾਈ ਹੁੰਦੀ ਮੇਰੇ ਵਿੱਚ, ਕ੍ਰੋਧ ਛਾਇਆ ਹੁੰਦਾ ਹੈ, ਲੋਭ ਛਾਇਆ ਹੁੰਦਾ ਹੈ, ਹਰ ਚੀਜ਼ ਦੇ ਉੱਤੇ ਮੇਰਾ ਮਨ ਜਿਹੜਾ ਬੇਸਬਰਾ ਹੋਇਆ ਹੁੰਦਾ ਹੈ। ਕਿਉਂ? ਤੂੰ ਵਿਸਰੇ ਤੇ ਸਭ ਕੁਝ ਲਾਗੂ, ਚੀਤ ਆਵੇਂ ਤਾਂ ਸੇਵਾ। ਜਦੋਂ ਮੇਰੇ ਖਿਆਲ ਦੇ ਅੰਦਰ ਤੂੰ ਆਇਆ ਹੁੰਦਾ ਹੈ, ਮੈਡੀਟੇਸ਼ਨ 'ਚ ਬੈਠਾ ਹੁੰਦਾ ਹੈ, ਤੇ ਕਹਿੰਦਾ ਬੁਰਿਆਈ ਨੇ ਕਿੱਥੇ ਆਉਣਾ ਹੈ? ਨੱਸ ਜਾਂਦੀ ਉੱਥੋਂ। ਤੇ ਹੁਣ ਐਸੇ ਲਈ ਆਓ, ਇਨਸਾਨ ਬਣੋ।
ਇਨਸਾਨ ਐਸੇ ਅੱਛੇ ਬਣੋ ਕਿ ਚਿੰਤਾ ਨੂੰ ਮਾਰੋ ਭਵਾਂਗੇ ਤੇ ਮੈਡੀਟੇਸ਼ਨ ਕਰੋ, ਪਾਠ ਕਰੋ। ਇਹ ਠੀਕ ਏ, ਜਾਨਵਰ ਕਰ ਰਿਹਾ ਪਾਲਣਾ, ਸ਼ੇਰ ਵੀ ਆਪਦੇ ਬੱਚੇ ਪਾਲ ਰਿਹਾ ਬੈਠਾ, ਆਹ ਚਿੜੀਆਂ ਚੁੜੀਆਂ ਵੀ ਘੁਰਨੇ ਬਣਾਏ ਨੇ, ਬੱਚੇ ਪਾ ਰਹੀਆਂ, ਪਰ ਚਿੰਤਾ ਨਹੀਂ ਕਰਦੀਆਂ। ਇਹ ਚੋਗਾ ਦੇ ਆਉਂਦੀਆਂ ਨੇ, ਰਾਤ ਨੂੰ ਸੌਂ ਜਾਂਦੇ ਨੇ, ਫਿਰ ਸਵੇਰੇ ਉੱਠ ਕੇ ਬਹਿ ਜਾਂਦੇ ਨੇ। ਤੁਸੀਂ ਚਿੰਤਾ ਹੀ ਸਹੇੜ ਕੇ ਬਹਿ ਗਏ, ਦੋ ਦੋ ਬੱਚੇ ਜੰਮ ਕੇ, ਤੁਹਾਡਾ ਕੀ ਭਾ ਕਰੀਏ? ਤੇ ਮਹਾਰਾਜ ਸੋਚਦਾ ਵਾ ਕਿ ਇਹ ਕਿੱਥੋਂ ਪਾਗਲ ਜਿਹੇ ਇਕੱਠੇ ਹੋ ਗਏ ਨੇ ਸਾਰੇ, ਕਿ ਮੈਂ ਤਾਂ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਕੇ ਤੇ ਚਿੰਤਾ ਕਰਦਾ ਹੀ ਹੈ ਨਹੀਂ, ਦਰਖਤਾਂ ਨੂੰ ਵੀ ਮਾਲ ਦੇ ਰਿਹਾ, ਧਰਤੀਆਂ ਨੂੰ ਵੀ ਦੇ ਰਿਹਾ, ਤੇ ਨਾਲ ਉਹ ਹੱਸਦਾ ਹੋਵੇਗਾ, ਤੁਹਾਨੂੰ ਵੀ ਦੇ ਰਿਹਾ, ਤੁਸੀਂ ਚਿੰਤਾ ਕਿਉਂ ਕਰਦੇ ਜੇ? ਤੇ ਹੁਣ ਹਰ ਬੰਦਾ ਬੈਠਾ ਹੈ। ਫਿਰ ਮਹਾਰਾਜ ਨੇ ਸੰਜੋਗ ਦੇ ਬਾਰੇ ਕਿਉਂ ਕਿਹਾ ਬਾਣੀ 'ਚ, ਪਿਛਲੇ ਜਨਮ ਦੇ ਮਿਲੇ ਸੰਜੋਗੀ, ਅੰਤੇ ਕੋਈ ਨਾ ਸਹਾਈ। ਸੰਜੋਗ ਦੇ ਬਾਰੇ ਇਸ ਕਰਕੇ ਮਹਾਰਾਜ ਬੋਲ ਗਏ ਕਿ ਇਹਨਾਂ ਦੇ ਘਰ 'ਚ ਬੱਚੇ ਬੱਚੀਆਂ ਪੈਦਾ ਹੋਣੇ ਤੇ ਇਹਨਾਂ ਸੋਗ ਨਾਲ ਹੀ ਮਰੇ ਰਹਿਣਾ ਕਿ ਬੱਚੀ ਦਾ ਕੀ ਹੋਏਗਾ, ਬੱਚੇ ਦਾ ਕੀ ਹੋਏਗਾ। ਮਹਾਰਾਜ ਤਾਂ ਹੀ ਬੋਲ ਗਏ, ਪਿਛਲੇ ਜਨਮ ਦੇ ਮਿਲੇ ਸੰਜੋਗੀ, ਅੰਤੇ ਕੋਈ ਨਾ ਸਹਾਈ। ਆਂਹਦਾ ਕਿਸੇ ਨਾਲ ਨਹੀਂ ਜਾਣਾ, ਆਰਾਮ ਨਾਲ ਚੱਲੋ। ਊਧਮ ਕਰੋ, ਚਿੰਤਾ ਨਾ ਕਰੋ। ਵਸੀਲੇ ਕਰੋ, ਚਿੰਤਾ ਨਾ ਕਰੋ, ਸਭ ਠੀਕ ਹੋ ਜਾਣਾ ਹੈ। ਤੇ ਰੱਬ ਤੇ ਇੰਨਾ ਫੇਥ ਰੱਖੋ ਕਿ ਇੱਕ ਇੱਕ ਚੀਜ਼ ਮੋੜ ਲਿਆਏਗੀ ਇੱਕ ਦਿਨ। ਯੁੱਗ ਬਦਲ ਜਾਂਦੇ ਨੇ, ਜ਼ਮਾਨੇ ਬਦਲ ਜਾਂਦੇ ਨੇ, ਬੰਦੇ ਦੇ ਕਰਮ ਬਦਲ ਜਾਂਦੇ ਨੇ, ਪਰ ਕਰਮ ਬਦਲਣ ਵਾਲੇ ਦਾ ਤੁਰੋ, ਨਾਮ ਜਪੋ, ਪਾਠ ਕਰੋ, ਉਹ ਚੀਜ਼ਾਂ ਮੰਗੋ ਜਿਹਨਾਂ ਨਾਲ ਤੁਹਾਡੀਆਂ ਕੁਲਾਂ ਤਰ ਜਾਣ। ਹੁਣ ਜਿਹੜੀਆਂ ਕੁਲਾਂ ਦੇ ਵਿੱਚ ਸ਼ਹੀਦ ਹੋਏ ਨੇ, ਅੱਜ ਉਹ ਕੁਲਾਂ ਦਾ ਨਾਂ ਲਿਆ ਜਾਂਦਾ ਹੈ। ਜਿਹੜੀਆਂ ਕੁਲਾਂ ਦੇ ਵਿੱਚ ਭਗਤ ਹੋਏ ਨੇ, ਉਹਨਾਂ ਦਾ ਅੱਜ ਨਾਂ ਲਿਆ ਜਾਂਦਾ ਹੈ। ਜਿਹੜੀਆਂ ਕੁਲਾਂ ਦੇ ਵਿੱਚ ਅੱਛੇ ਅੱਛੇ ਸੇਵਾਦਾਰ ਆਦਮੀ ਹਨ, ਉਹਨਾਂ ਦਾ ਅੱਜ ਕੁਲਾਂ ਦਾ ਨਾਂ ਲਿਆ ਜਾਂਦਾ ਹੈ। ਕਿੰਨੀਆਂ ਜਾਇਦਾਦਾਂ ਛੱਡ ਗਏ। ਤੇ ਇਸ ਕਰਕੇ ਪਾਠ ਕਰਨਾ ਬਹੁਤ ਜ਼ਰੂਰੀ ਹੈ, ਨਾਮ ਜਪਣਾ ਬਹੁਤ ਜ਼ਰੂਰੀ ਹੈ, ਪਰ ਚਿੰਤਾ ਨਾ ਕਰੋ। ਕੋਈ ਜਿਹੜੀ ਚੀਜ਼ ਨੂੰ ਗੁਰੂ ਨਾਨਕ ਸਾਹਿਬ ਨਾ ਕਰਦਾ ਸੀ, ਉਹਨੂੰ ਹਾਂ ਕਿਉਂ ਕਰੀਏ? ਉਹ ਆਂਹਦਾ ਚਿੰਤਾ ਮਤ ਕਰੋ, ਟੋਕ ਕੇ ਕਹਿ ਦਿੱਤਾ। ਫਿਰ ਕਿੱਡੇ ਪਿਆਰ ਦੇ ਨਾਲ ਅੱਗੇ ਕਿਹਾ ਕਿ ਚਿੰਤਾ ਮੈਂ ਤੁਹਾਨੂੰ ਇਸ ਕਰਕੇ ਕਹਿਣਾ ਕਿ ਮੈਂ ਦੂਜੀਆਂ ਜੂਨਾਂ ਨੂੰ ਵੀ ਦੇ ਰਿਹਾ, ਤੁਹਾਨੂੰ ਵੀ ਦਿਆਂਗਾ।